ਮੇਰਾ ਭਾਵ ਆ ਵੀ ਕਹਿਣ ਨੂੰ ਹੁਣ ਭਾਵੇਂ 71,000 ਕਹਿ ਦਿਓ, ਚੌਥੇ ਨੰਬਰ ਤੇ ਸੀ ਪੰਨੂ ਸਾਹਿਬ। ਮੈਨੂੰ ਪਤਾ ਨਹੀਂ ਨੀਲਾ ਟੈਲੀਫੋਨ ਕਿਹੜਾ ਹੁੰਦਾ। ਪਰ ਇਹ ਆ ਵੀ ਜਦੋਂ ਬੰਦਾ ਹਾਰ ਜਾਂਦਾ ਨਾ, ਹਮੇਸ਼ਾ ਹੀ ਦੂਜਿਆਂ ਦਾ ਦੋਸ਼ ਲਾਉਂਦਾ। ਹੁਣ ਜਦੋਂ ਬੰਦੇ ਦੇ ਦਿਲ ਵਿੱਚ ਪਾਪ ਹੁੰਦਾ ਨਾ, ਫਿਰ ਉਹਨੂੰ ਦੂਜੇ ਸਾਰੇ ਪਾਪੀ ਨਜ਼ਰ ਆਉਂਦੇ ਆ।
ਸਰ, ਇਲੈਕਸ਼ਨਾਂ ਦਾ ਬਿਗਲ ਜਿਹੜਾ ਵੱਜ ਚੁੱਕਾ ਤੇ ਸਰ, ਕਿਸ ਤਰ੍ਹਾਂ ਚੱਲ ਰਹੀ ਹੈ ਕੰਪੇਨ ਜੀ?
ਜਿਹੜੀ ਇਸ ਵੇਲੇ ਪਾਰਲੀਮੈਂਟ ਦੀ ਇਲੈਕਸ਼ਨ ਆ, ਸਾਰੇ ਪੰਜਾਬ ਦੇ ਵਿੱਚ ਹੀ ਜ਼ੋਰ ਫੜ ਚੁੱਕੀ ਆ। ਉਸੇ ਤਰ੍ਹਾਂ ਹੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਡਾਕਟਰ ਦਲਜੀਤ ਸਿੰਘ ਚੀਮਾ, ਜਿਹੜੇ ਪਾਰਟੀ ਦੇ ਸਾਡੀ ਦੇ ਮੁੱਖ ਬੁਲਾਰੇ ਰਹੇ ਨੇ, ਉਹਨਾਂ ਨੂੰ ਇੱਥੇ ਉਮੀਦਵਾਰ ਦੇ ਤੌਰ ਤੇ ਗੁਰਦਾਸਪੁਰ ਵਿੱਚ ਟਿਕਟ ਦਿੱਤੀ ਗਈ ਆ। ਔਰ ਜਿਸ ਦਿਨ ਦੇ ਉਹ ਇੱਥੇ ਆਏ ਨੇ, ਪਹਿਲੇ ਦਿਨ ਹੀ ਨੌਸ਼ਹਿਰਾ ਮੱਝਾ ਸਿੰਘ ਵਿਖੇ ਉਹਨਾਂ ਦਾ ਬਹੁਤ ਭਰਵਾਂ ਸਵਾਗਤ ਜਿਹੜਾ ਕੀਤਾ ਗਿਆ, ਜੀ ਆਇਆਂ ਨੂੰ ਆਖਿਆ ਗਿਆ। ਔਰ ਉਸ ਦਿਨ ਤੋਂ ਲਗਾਤਾਰ ਉਹ ਗੁਰਦਾਸਪੁਰ ਦੀਆਂ ਸਾਰੇ ਨੌ ਹਲਕੇ ਜਿਹੜੇ ਆ, ਉਹਨਾਂ ਦੇ ਵਿੱਚ ਵਾਰੀ-ਵਾਰੀ ਜਾ ਰਹੇ ਨੇ ਔਰ ਹਰ ਹਲਕੇ ਦੇ ਵਿੱਚ ਉਹਨਾਂ ਦਾ ਬਹੁਤ ਭਰਵਾਂ ਸਵਾਗਤ ਕੀਤਾ ਜਾ ਰਿਹਾ ਤੇ ਫੁੱਲ ਸਪੋਰਟ ਦਿੱਤੀ ਜਾ ਰਹੀ ਆ। ਇੱਕ ਵਾਰ ਪਹਿਲਾ ਰਾਊਂਡ ਉਹ ਸਾਰੇ ਹਲਕਿਆਂ ਦਾ ਕੱਢ ਚੁੱਕੇ ਨੇ। 2-3 ਦਿਨ ਪਹਿਲਾਂ ਫਤਿਹਗੜ੍ਹ ਚੂੜੀਆਂ ਵੀ ਤੁਸੀਂ ਵੇਖਿਆ ਹੋਵੇਗਾ, ਉਹ ਆਏ ਸਨ, ਜਿੱਥੇ ਉਹਨਾਂ ਨੂੰ ਬਹੁਤ ਭਾਰੀ ਸਹਿਯੋਗ ਦਾ ਵਿਸ਼ਵਾਸ ਦਿੱਤਾ ਗਿਆ। ਔਰ ਇਸੇ ਤਰ੍ਹਾਂ ਹੀ ਹੁਣ ਪਠਾਨਕੋਟ ਦੀਆਂ ਸੀਟਾਂ ਦੇ ਉੱਤੇ ਵੀ ਸਾਰੇ ਦੇ ਸਾਰੇ ਹੀ ਸਾਡੇ ਹਿੰਦੂ ਭਰਾ ਜਿਹੜੇ ਨੇ, ਉਹ ਤਗੜਿਆਂ ਹੋ ਕੇ ਚੀਮਾ ਜੀ ਦੇ ਨਾਲ ਡਟੇ ਨੇ, ਕਿਉਂਕਿ ਉਹਨਾਂ ਨੂੰ ਪਤਾ ਕਿ ਸ਼੍ਰੋਮਣੀ ਅਕਾਲੀ ਦਲ ਹੀ ਆ ਜਿਨ੍ਹਾਂ ਪੰਜਾਬ ਦੇ ਵਿੱਚ ਜਦ ਸਰਕਾਰ ਸੀ, ਪੂਰੀ ਤਰ੍ਹਾਂ ਲਾਅ ਐਂਡ ਆਰਡਰ we maintain ਕਰਕੇ ਰੱਖਿਆ ਔਰ ਹਿੰਦੂ ਸਿੱਖ ਸਾਰੇ ਭਾਈਚਾਰਿਆਂ ਦੀ ਸਾਂਝ ਜਿਹੜੀ ਆ ਉਹਨੂੰ ਮਜ਼ਬੂਤ ਰੱਖਿਆ ਤੇ ਸਾਰੇ ਭਾਈਚਾਰਿਆਂ ਦੀ ਪੂਰੀ ਸੇਵਾ ਕੀਤੀ, ਇਨਸਾਫ ਦਿੱਤਾ। ਕਿਸੇ ਨੂੰ ਕਿਸੇ ਕਿਸਮ ਨੂੰ ਮਹਿਸੂਸ ਨਹੀਂ ਸੀ ਹੁੰਦਾ ਕਿ ਸਰਕਾਰ ਕਿਹਦੀ ਆ, ਸਾਰੇ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀ ਸਰਕਾਰ ਸਮਝਦੇ ਸੀ। ਸੋ ਅੱਜ ਬੜੇ ਜ਼ੋਰ ਦੇ ਨਾਲ ਇਲੈਕਸ਼ਨ ਚੱਲ ਰਹੀ ਆ ਔਰ ਸਾਡਾ ਕੈਂਡੀਡੇਟ ਬਹੁਤ ਅੱਗੇ ਜਾ ਰਿਹਾ। ਰੋਜ਼ ਦੀਆਂ ਤੁਸੀਂ ਖਬਰਾਂ ਵੀ ਵੇਂਹਦੇ ਜੇ, ਚੈਨਲਾਂ ਤੇ ਵੀ ਵੇਂਹਦੇ ਜੇ, ਔਰ ਸਾਨੂੰ ਵਿਸ਼ਵਾਸ ਆ ਕਿ ਜਿਸ ਤਰੀਕੇ ਨਾਲ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਦਲਜੀਤ ਸਿੰਘ ਚੀਮਾ ਨੇ ਬੜ੍ਹਤ ਬਣਾਈ ਆ ਗੁਰਦਾਸਪੁਰ ਵਿੱਚ, ਇਹ ਭਾਰੀ ਲੀਡ ਦੇ ਨਾਲ ਸੀਟ ਜਿਹੜੀ ਆ ਉਹ ਕੱਢਣਗੇ ਔਰ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਪਾਉਣਗੇ।
ਸਰ, ਬਾਹਰੀ ਉਮੀਦਵਾਰ ਨੂੰ ਲੈ ਕੇ ਗੁਰਦਾਸਪੁਰੀਏ ਪਹਿਲਾਂ ਖਫਾ ਸਨ। ਕਹਿ ਰਹੇ ਕਿ ਦਲਜੀਤ ਸਿੰਘ ਚੀਮਾ ਜਿਹੜੇ ਅਨੰਦਪੁਰ ਸਾਹਿਬ ਦੀ ਸੇਵਾ ਨਿਭਾ ਰਹੇ ਸਨ, ਇਹਨਾਂ ਨੂੰ ਪੈਰਾਸ਼ੂਟ ਰਾਹੀਂ ਜਿਹੜਾ ਗੁਰਦਾਸਪੁਰ ਉਤਾਰਿਆ ਗਿਆ।
ਨਹੀਂ, ਇਹ ਗੱਲਾਂ ਤੇ ਵੇਖੋ ਲੋਕਾਂ ਦੇ ਕਰਨ ਵਾਲੀ ਗੱਲ ਆ। ਅਨੰਦਪੁਰ ਸਾਹਿਬ ਦੀ ਸੇਵਾ ਨਹੀਂ ਸੀ ਉਹ ਨਿਭਾ ਰਹੇ, ਉਹਨਾਂ ਰੋਪੜ ਤੋਂ ਇਲੈਕਸ਼ਨ ਲੜੀ ਸੀ, ਪਰ ਉਹਨਾਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਉਸ ਤੋਂ ਪਹਿਲਾਂ ਉਹਨਾਂ ਨੇ ਸ਼੍ਰੀ ਹਰਗੋਬਿੰਦਪੁਰ ਤੋਂ ਵੀ ਇਲੈਕਸ਼ਨ ਲੜੀ ਸੀ। ਮੈਂ ਵੀ ਉਦੋਂ ਲੜੀ ਸੀ ਇੱਥੋਂ ਆਜ਼ਾਦ, ਤੇ ਉਹਨਾਂ ਨੇ ਵੀ ਲੜੀ ਸੀ। ਅਸੀਂ ਇਕੱਠੇ ਸਾਥੀ ਆ ਔਰ ਮੇਰਾ 30-35 ਸਾਲ ਤੋਂ ਅਸੀਂ ਇਕੱਠੇ ਪੋਲਿਟਿਕਸ ਦੇ ਵਿੱਚ ਪੂਰੇ ਦੋਸਤਾਂ ਵਾਂਗੂ ਵਿਚਰ ਰਹੇ ਆ। ਔਰ ਸਾਡੀ ਜਿਹੜੀ ਹੈਗੀ ਆ ਸੋਚ ਆ ਕਿ ਪੰਜਾਬ ਤੇ ਕੋਈ ਬਹੁਤ ਵੱਡਾ ਨਹੀਂਗਾ, ਪੰਜਾਬ ਤੇ ਬਹੁਤ ਛੋਟਾ ਜਿਹਾ ਆ ਔਰ ਉਹਦੇ ਵਿੱਚ ਬਾਹਰੀ ਉਮੀਦਵਾਰ ਤੇ ਕੋਈ ਬੰਬਿਓਂ ਤੋਂ ਆਇਆ ਸੀ ਸੰਨੀ ਦਿਓਲ, ਉਹਨੂੰ ਗਰਜ ਨਹੀਂ ਸੀ, ਉਹਨੇ ਕੋਈ ਧਿਆਨ ਨਹੀਂ ਦਿੱਤਾ। ਤੇ ਚੀਮਾ ਸਾਹਿਬ ਤੇ ਇਸੇ ਹਲਕੇ ਦੇ ਰਹਿਣ ਵਾਲੇ ਨੇ, ਪਰਿਵਾਰ ਉਹਨਾਂ ਦਾ ਸਾਰਾ ਇੱਥੇ ਆ ਔਰ ਅਨੰਦਪੁਰ ਸਾਹਿਬ ਵਾਸਤੇ ਵੀ ਉਹ ਠੀਕ ਆ, ਇੰਟਰਸਟਿਡ ਸੀ ਕਿ ਸਾਨੂੰ ਪਾਰਲੀਮੈਂਟ ਦੇ ਵਿੱਚ ਉੱਥੋਂ ਮਿਲ ਜਾਏ, ਪਰ ਉੱਥੇ ਅੱਗੇ ਉਹਨੇ ਲੜੀ ਸੀ ਚੰਦੂ ਮਾਜਰਾ ਜੀ ਨੇ ਚੋਣ, ਇਹਨਾਂ ਕਿਹਾ ਵੀ ਉਹਨਾਂ ਆਲਰੇਡੀ ਚੋਣ ਲੜੀ ਆ, ਉਹਨਾਂ ਨੂੰ ਮੌਕਾ ਦਿੱਤਾ ਜਾਵੇ ਤੇ ਇਹਨਾਂ ਨੂੰ ਗੁਰਦਾਸਪੁਰ ਵਿੱਚ ਸਾਡੀ ਸਾਰੇ ਹਲਕੇ ਦੇ ਜਿਹੜੇ ਅਸੀਂ ਹੈਗੇ ਆ ਕੈਂਡੀਡੇਟ ਆ, ਹਲਕਾ ਇੰਚਾਰਜ ਆ ਗੁਰਦਾਸਪੁਰ ਦੇ, ਸਾਡੀ ਸਾਰਿਆਂ ਦੀ ਡਿਮਾਂਡ ਸੀ ਕਿ ਸਾਨੂੰ ਦਲਜੀਤ ਸਿੰਘ ਚੀਮਾ ਦਿੱਤਾ ਜਾਵੇ ਤਾਂ ਕਿ ਅਸੀਂ ਸਾਰੇ ਇਕਜੁੱਟ ਹੋ ਕੇ ਇਹਦੀ ਮਦਦ ਕਰਕੇ ਇਹ ਸੀਟ ਜਿਹੜੀ ਹੈ ਜਿੱਤ ਸਕੀਏ। ਸਰਦਾਰ ਦਲਜੀਤ ਸਿੰਘ ਚੀਮਾ ਸਾਡੇ ਜ਼ਿਲ੍ਹਾ ਗੁਰਦਾਸਪੁਰ ਦੇ ਅਕਾਲੀ ਦਲ ਦੇ ਤੇ ਦੂਜੇ ਸਾਡੇ ਜਿਹੜੇ ਸਾਰੇ ਹਲਕਾ ਇੰਚਾਰਜ ਨੇ, ਉਹਨਾਂ ਦੀ ਡਿਮਾਂਡ ਉੱਤੇ ਇੱਥੇ ਆਏ ਨੇ। ਮੈਂ ਇਹ ਦੱਸਣਾ ਚਾਹੁੰਦਾ ਆ, ਕੋਈ ਇਹ ਨਹੀਂਗਾ ਕਿ ਉਹਨਾਂ ਨੂੰ ਇੱਥੇ ਲਿਆਂਦਾ ਗਿਆ, ਕਿਉਂਕਿ ਸਾਨੂੰ ਲੋੜ ਸੀ ਕਿ ਉਹ ਬੰਦਾ ਆਵੇ ਜਿਹੜਾ ਇਮਾਨਦਾਰ ਆ, ਨੇਕ ਆ, ਨਾਨ ਕੰਟਰੋਵਰਸ਼ਲ ਆ, ਜਿਹਦੇ ਨਾਲ ਸਾਰੇ ਜ਼ੋਰ ਦੇ ਕੇ ਜਿਹੜੇ ਨੇ ਉਹ ਚੱਲ ਕੇ ਮਦਦ ਕਰ ਸਕਣ। ਸਾਡੀ ਡਿਮਾਂਡ ਤੇ ਚੀਮਾ ਸਾਹਿਬ ਨੂੰ ਇੱਥੇ ਭੇਜਿਆ ਗਿਆ।
ਸਰ, ਤਿੰਨ ਉਮੀਦਵਾਰ ਜਿਹੜੇ ਐਲਾਨੇ ਗਏ ਨੇ ਪਾਰਟੀ ਨੇ, ਕਾਂਗਰਸ ਦੇਰ ਕਿਉਂ ਕਰ ਰਹੀ ਹੈ, ਕੀ ਲੱਗਦਾ?
ਵੇਖੋ, ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਨੇ ਔਰ ਹਰ ਪਾਰਟੀ ਜਿਹੜੀ ਆ ਹੁਣ ਤੇ ਇਸ ਵੇਲੇ ਮੈਂ ਸਮਝਦਾ ਕੋਈ ਕਸਰ ਹੈ ਨਹੀਂ, ਹੁਣ ਤੇ ਕੈਂਡੀਡੇਟ ਆ ਗਏ ਆ। ਪਹਿਲੋਂ ਤੇ ਇੱਕ ਦੂਜੀਆਂ ਪਾਰਟੀਆਂ ਦੇ ਕੈਂਡੀਡੇਟ ਹੀ ਵੇਂਹਦੇ ਰਹਿੰਦੇ ਆ ਵੀ ਕਿਹੜਾ ਆਉਂਦਾ ਕਿਹੜਾ ਆਉਂਦਾ, ਉਸ ਹਿਸਾਬ ਨਾਲ ਕੈਂਡੀਡੇਟ ਜਿਹੜੇ ਨੇ ਪੁੱਟ ਕਰਦੇ ਰਹਿੰਦੇ ਨੇ। ਪਰ ਹੁਣ ਤੇ ਕੈਂਡੀਡੇਟ ਆ ਗਏ ਨੇ, ਹੁਣ ਤੇ ਉਹਨਾਂ ਦੀ ਆਪਣੀ ਪ੍ਰੋਗਰਾਮ ਆ, ਕੀ ਸੋਚ ਆ ਕੀ ਨਹੀਂ ਸੋਚ। ਕੈਂਡੀਡੇਟ ਚਲੋ ਅੱਜ ਸਵੇਰੇ ਉਹਨਾਂ ਦਾ ਵੀ ਆ ਜਾਊਗਾ ਕੋਈ ਨਾ ਕੋਈ ਜਿਹੜਾ ਪੁੱਟ ਕਰਨਗੇ, ਪਰ ਸਾਨੂੰ ਖੁਸ਼ੀ ਆ ਕਿ ਸਾਡਾ ਕੈਂਡੀਡੇਟ ਬਹੁਤ ਅੱਗੇ ਲੀਡ ਕਰਕੇ ਜਾ ਰਿਹਾ।
ਸਰ, ਅੱਗੇ ਤੁਸੀਂ ਬੀਜੇਪੀ ਨਾਲ ਗੱਠਜੋੜ ਕਰਕੇ ਤੇ ਇਹ ਜਿਹੜੀ ਚੋਣ ਜਿਹੜੀ ਆਪਾਂ ਲੜਦੇ ਸੀ, ਤੇ ਕੀ ਇਸ ਵੇਲੇ ਕਿੰਨਾ ਕੁ ਰਿਸਪੌਂਸ ਮਿਲੇਗਾ ਤੁਹਾਨੂੰ?
ਦੇਖੋ, ਸਾਨੂੰ ਇਹ ਆ ਵੀ ਅਸੀਂ ਇਸ ਗੱਲ ਦੇ ਵਿੱਚ ਫਖਰ ਮਹਿਸੂਸ ਕਰਦੇ ਹਾਂ ਕਿ ਜਿੰਨਾ ਰਿਸਪੌਂਸ ਸਾਨੂੰ ਐਤਕਾਂ ਕੱਲਿਆਂ ਸ਼੍ਰੋਮਣੀ ਅਕਾਲੀ ਦਲ ਨੂੰ ਲੜਨ ਕਰਕੇ ਮਿਲ ਰਿਹਾ।
ਇਕੱਲੇ ਲੜ ਰਹੇ ਜੇ।
ਅਸੀਂ ਅੱਗੇ ਜ਼ੋਰ ਦੇ ਕੇ ਇਲੈਕਸ਼ਨਾਂ ਲੜਦੇ ਰਹੇ ਹਾਂ, ਮੈਂ ਬਟਾਲਿਓਂ ਵੀ ਲੜਿਆ ਸਾਂ ਔਰ ਉੱਥੇ ਵੀ ਜੋ ਸਾਡੀ ਉਹ ਮਦਦ ਕਰਦੇ ਸੀ, ਤੁਹਾਨੂੰ ਵੀ ਪਤਾ ਤੇ ਸਾਨੂੰ ਵੀ ਪਤਾ। ਸਾਡੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ, ਜਿਹਦੇ ਨਾਲ ਵੀ ਗੱਠਜੋੜ ਹੋਇਆ, ਅਸੀਂ ਸਿਰ ਜੋੜ ਮਿਹਨਤ ਕਰਕੇ ਉਹਦੀ ਮਦਦ ਕਰਦੇ ਹਾਂ। ਔਰ ਅੱਜ ਉਹਨਾਂ ਨੇ ਸਾਰਾ ਜੋ ਪੰਜਾਬ ਵਿੱਚ ਸਰਕਾਰ ਆ ਉਹਨੂੰ ਵੀ ਵੇਖ ਲਿਆ, ਜੋ ਦਿੱਲੀ ਦੀ ਸਰਕਾਰ ਇਸ ਵੇਲੇ ਕਮਿਊਨਲ ਰੂਪ ਵਿੱਚ ਲੋਕਾਂ ਦੇ ਨਾਲ ਵਰਤਾਓ ਕਰ ਰਹੀ ਆ, ਉਹ ਵੀ ਲੋਕਾਂ ਨੇ ਵੇਖ ਲਿਆ। ਲੋਕ ਚਾਹੁੰਦੇ ਆ ਅਸੀਂ ਸੈਕੂਲਰ ਤੌਰ ਦੇ ਉੱਤੇ ਜਿਹੜੀ ਪਾਰਟੀ ਆ ਉਹਦੇ ਨਾਲ ਰਹਿਣਾ ਆ, ਸਾਡਾ ਭਾਈਚਾਰਕ ਸਾਂਝ ਆ। ਇੱਥੇ ਸਾਰੀਆਂ ਹੀ ਜਾਤਾਂ ਜਮਾਤਾਂ, ਸਾਰੇ ਧਰਮ ਆਪਸ ਵਿੱਚ ਇੱਕ ਦੂਸਰੇ ਦੇ ਜਿਹੜੇ ਸਾਡੇ ਧਾਰਮਿਕ ਪ੍ਰੋਗਰਾਮ ਨੇ ਉਹਨਾਂ ਨੂੰ ਵੀ ਅਸੀਂ ਇਕੱਠਿਆਂ ਮਨਾਉਣੇ ਆ, ਸਾਡੇ ਸਮਾਜਿਕ ਸਰੋਕਾਰ ਆ ਉਹ ਵੀ ਇਕੱਠਿਆਂ ਮਨਾਉਣੇ ਆ। ਅਸੀਂ ਨਹੀਂ ਚਾਹੁੰਦੇ ਵੀ ਕੋਈ ਐਸੇ ਮੁੱਦੇ ਦੇ ਨਾਲ ਕੋਈ ਸਰਕਾਰ ਜਿਹੜੀ ਆ ਉਹ ਲੋਕਾਂ ਨੂੰ ਕਮਿਊਨਿਟੀ ਵਾਈਜ਼ ਪਾੜ ਕੇ ਵੋਟਾਂ ਲੈ ਕੇ ਇਸ ਤਰੀਕੇ ਦਾ ਮਾਹੌਲ ਪੈਦਾ ਕਰੇ ਕਿ ਦੂਸਰੇ ਧਰਮਾਂ ਨੂੰ, ਕੌਮਾਂ ਨੂੰ ਸਹਿਮ ਨਜ਼ਰ ਆਵੇ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਵੱਲ ਲੋਕਾਂ ਦਾ ਧਿਆਨ ਹੈ ਕਿ ਅਸੀਂ ਇੱਥੋਂ ਦੀ ਭਾਈਚਾਰਕ ਸਾਂਝ ਜਿਹੜੀ ਉਹਨੂੰ ਮਜ਼ਬੂਤ ਰੱਖਣਾ ਹੈ। ਡਿਵੈਲਪਮੈਂਟ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਆ, ਪੰਜਾਬ ਵਿੱਚ ਕੀਤੀ ਆ, ਸਹੂਲਤਾਂ ਸਾਰੀਆਂ ਜਿੰਨੀਆਂ ਵੀ ਗਿਣ ਲਓ ਸਾਰੀਆਂ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੀਆਂ ਨੇ।
ਇਹ ਜਿਹੜੇ ਲੋਕ ਬਕੜਵਾ ਕਰ ਦਿੰਦੇ ਨੇ ਕਿਹਨੇ ਕੀ ਕੀਤਾ, ਉਹ ਤੇ ਬੇਸ਼ਰਮੀ ਦੀ ਹੱਦ ਟੱਪ ਜਾਂਦੇ ਨੇ। ਮੈਂ ਸਮਝਦਾ ਨਗਰ ਝਾਤੀ ਮਾਰਨੀ ਚਾਹੀਦੀ ਆ ਆਪਣੇ ਸਾਹਮਣੇ ਸੜਕ ਤੇ ਤੁਰਿਆ ਜਾਂਦਿਆਂ ਵੀ ਇਹ ਸੜਕ ਵੀ ਸ਼੍ਰੋਮਣੀ ਅਕਾਲੀ ਦਲ ਵੇਲੇ ਹੀ ਬਣੀ ਆ। ਸੋ ਇਸ ਕਰਕੇ ਰਾਜਨੀਤਿਕ ਲੋਕ ਨੇ ਕਈ ਵਾਰ ਅਸੂਲਾਂ ਨੂੰ ਛੱਡ ਜਾਂਦੇ ਆ, ਪਰ ਸ਼੍ਰੋਮਣੀ ਅਕਾਲੀ ਦਲ ਗੁਰੂ ਦੇ ਆਸ਼ੇ ਮੁਤਾਬਕ ਪੰਜਾਬ ਦੀ ਸੇਵਾ ਵਿੱਚ ਹਾਜ਼ਰ ਆ, ਅੱਗੇ ਵੀ ਹਾਜ਼ਰ ਰਹੀ ਆ। ਅਸੀਂ ਤਗੜਿਆਂ ਹੋ ਕੇ ਪੰਜਾਬ ਨੂੰ ਇੱਕ ਮੁੱਠ ਰੱਖ ਕੇ, ਤਗੜਿਆਂ ਹੋ ਕੇ ਪੰਜਾਬ ਦੀ ਡਿਵੈਲਪਮੈਂਟ ਕਰਨਾ ਚਾਹੁੰਦੇ ਆ। ਇਹ ਸ਼੍ਰੋਮਣੀ ਅਕਾਲੀ ਦਲ ਦਾ ਆਦੇਸ਼।
ਬਲਬੀਰ ਸਿੰਘ ਪੰਨੂ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਹਲਕਾ ਫਤਿਹਗੜ੍ਹ ਚੂੜੀਆਂ 31,000 ਤੋਂ ਪਲੱਸ ਲੀਡ ਹੋਏਗੀ ਸ਼ੈਰੀ ਕਲਸੀ ਦੀ।
ਮੇਰਾ ਭਾਵ ਆ ਵੀ ਕਹਿਣ ਨੂੰ ਹੁਣ ਭਾਵੇਂ 71,000 ਕਹਿ ਦਿਓ, ਉਹਦੀ ਕੀ ਫਰਕ ਪੈਂਦਾ। ਆਪਣਾ ਤੇ ਤੀਜੇ ਚੌਥੇ ਨੰਬਰ ਤੇ ਸੀ ਪੰਨੂ ਸਾਹਿਬ, ਤੇ ਅੱਗੇ ਨਾਲੋਂ ਲੋਕਾਂ ਦੇ ਵਿੱਚ ਤੇ ਤੁਸੀਂ ਸਮਝਦੇ ਜੇ ਵੀ ਗ੍ਰਾਫ ਡਿੱਗ ਪਿਆ ਆ। ਹਾਂਜੀ, ਸਰਕਾਰ ਦੇ ਹਵਾ ਦੇ ਨਾਲ ਚਾਰ ਲੋਕ ਸਲਾਮ ਕਰਦੇ ਤੁਰੇ ਫਿਰਦੇ ਹੁੰਦੇ ਆ, ਪਤਾ ਉਦੋਂ ਲੱਗੀਦਾ ਜਦੋਂ ਆਪੋਜੀਸ਼ਨ 'ਚ ਹੋਈਏ, ਫਿਰ ਉਦੋਂ ਦੂਰਬੀਨ ਲਾਇਆ ਵੀ ਬੰਦਾ ਨਹੀਂ ਲੱਭਦਾ। ਚਲੋ ਉਹਨੂੰ ਮੁਬਾਰਕ ਆ, ਜਿੰਨਾ ਮਰਜ਼ੀ ਕਵੇ ਉਹਦਾ ਹੱਕ ਬਣਦਾ ਪਾਰਟੀ ਵਾਸਤੇ। ਬੰਦਾ ਜੇ ਪਹਿਲੋਂ ਕਹਿ ਦੇ ਮੈਨੂੰ ਥੋੜੀਆਂ ਪੈਣੀਆਂ, ਫਿਰ ਤੇ ਗੱਲ ਖਰਾਬ ਹੁੰਦੀ ਆ। ਪਰ ਧੜੇ ਆਪੋ ਆਪਣੇ ਜਿਹੜੇ ਨੇ ਪਾਰਟੀ ਨੂੰ ਮਜ਼ਬੂਤ ਕਰਨੇ ਚਾਹੀਦੇ ਆ ਔਰ ਪਾਰਟੀ ਦੇ ਕੰਮਾਂ ਕਾਜਾਂ ਨੂੰ ਵੇਖ ਕੇ ਫਿਰ ਹੀ ਲੋਕ ਜਿਹੜੇ ਆ ਵੋਟਾਂ ਪਾਉਂਦੇ ਆ।
ਸਰ, ਇੱਕ ਨਾ ਆਪਣਾ ਡੇਰਾ ਬਾਬਾ ਨਾਨਕ ਚ ਦਲਜੀਤ ਸਿੰਘ ਚੀਮਾ ਦੀ ਸਰ ਇੱਕ ਹੋਈ ਸੀ ਮੀਟਿੰਗ, ਰਵੀਕਰਨ ਸਿੰਘ ਕਾਹਲੋਂ ਨੂੰ ਕਰਾਈ ਸੀ ਯੁਵਰਾਜ ਗਾਰਡਨ ਵਿੱਚ। ਉਹ 'ਚ ਉਹਨਾਂ ਸਪੀਚ 'ਚ ਕਿਹਾ ਸੀ ਕਿ ਜੇ ਮੈਂ ਪਹਿਲਾਂ ਫਤਿਹਗੜ੍ਹ ਤਾਂ ਉੱਥੇ ਵੀ ਪਿੱਠ 'ਤੇ ਛੁਰੀਆਂ ਵੱਜਦੀਆਂ ਰਹੀਆਂ, ਜੇ ਮੈਂ ਇੱਥੇ ਆਇਆ ਡੇਰਾ ਬਾਬਾ, ਇੱਥੇ ਪਿੱਠ 'ਤੇ ਛੁਰੀਆਂ ਵੱਜਦੀਆਂ ਨੇ ਤੇ ਇੱਕ ਨੀਲੇ ਟੈਲੀਫੋਨ ਨੇ ਸਾਡਾ ਜਿਹੜਾ ਬੇੜਾ ਗਰਕ ਕਰ ਦਿੱਤਾ। ਕੀ ਕੀ ਕਹੋਗੇ ਇਸ ਸੰਬੰਧ 'ਚ?
ਮੈਨੂੰ ਪਤਾ ਨਹੀਂ ਨੀਲਾ ਟੈਲੀਫੋਨ ਕਿਹੜਾ ਹੁੰਦਾ, ਇਸ ਗੱਲ ਦਾ ਤੇ ਕੋਈ ਇਲਮ ਨਹੀਂਗਾ। ਪਰ ਇਹ ਆ ਵੀ ਜਦੋਂ ਬੰਦਾ ਹਾਰ ਜਾਂਦਾ ਨਾ, ਹਮੇਸ਼ਾ ਹੀ ਦੂਜਿਆਂ ਦਾ ਦੋਸ਼ ਲਾਉਂਦਾ। ਹੁਣ ਮੇਰੇ ਇਸ ਹਲਕੇ 'ਚ ਜੋ ਕੁਝ ਹੁੰਦਾ ਰਿਹਾ ਸਾਰੇ ਲੋਕਾਂ ਨੂੰ ਪਤਾ ਹੀ ਹੈ, ਮੈਨੂੰ ਕੋਈ ਦੱਸਣ ਦੀ ਥੋੜੀ ਲੋੜ ਹੈ। ਉੱਥੇ ਜੋ ਕਰਿਆ ਉਹਨੂੰ ਪਤਾ ਹੋਊਗਾ, ਮੈਂ ਤੇ ਇਹਦੇ ਬਾਰੇ ਕੋਈ ਕਮੈਂਟਸ ਨਹੀਂ ਕਰ ਸਕਦਾ। ਪਰ ਮੈਂ ਚਾਹੁੰਦਾ ਵੀ ਹਰ ਬੰਦੇ ਨੂੰ ਆਪ ਸਾਫ਼ ਰਹਿਣਾ ਚਾਹੀਦਾ। ਜਦੋਂ ਬੰਦੇ ਦੇ ਦਿਲ ਵਿੱਚ ਪਾਪ ਹੁੰਦਾ ਨਾ, ਫਿਰ ਉਹਨੂੰ ਦੂਜੇ ਸਾਰੇ ਪਾਪੀ ਨਜ਼ਰ ਆਉਂਦੇ ਆ। ਔਰ ਬਿਲਕੁਲ ਜਿੰਨਾ ਚਿਰ ਸਾਫ਼ ਨੀਅਤ ਨਾਲ ਬੰਦਾ ਸੰਸਾਰ 'ਚ ਨਾ ਨਾ ਵਿਚਰੇ, ਲੋਕਾਂ 'ਚ ਨਾ ਨਾ ਵਿਚਰੇ, ਓਨਾ ਚਿਰ ਕਾਮਯਾਬੀਆਂ ਨਹੀਂ ਮਿਲਦੀਆਂ। ਇਹ ਗੇਗਰ ਮੈਨੂੰ ਇੱਥੋਂ ਧੱਕ ਕੇ ਬਟਾਲੇ ਘਲਾਤਾ ਸੀ ਤੇ ਮੈਂ ਸਤਨਾਮ ਕਹਿ ਕੇ ਬਟਾਲੇ ਚਲ ਗਿਆ ਤੇ ਬਟਾਲੇ ਜਾ ਕੇ ਮਿਹਨਤ ਕੀਤੀ, ਮੈਂ ਬਟਾਲੇ ਵੀ ਜਿੱਤ ਗਿਆ, ਜਿਹੜੀ ਇੱਕ ਹਿੰਦੂ ਸੀਟ ਆ, ਪਰ ਨੀਅਤ ਸਾਫ਼ ਸੀ। ਹਲਕਾ 'ਚ ਉਦੋਂ ਪੁਰਾਣੇ ਫਤਿਹਗੜ੍ਹ ਦੇ ਸਾਰੇ 29-30 ਬੂਥ ਸਨ, ਬਾਕੀ ਦੇ ਸਾਰਾ ਜਿਹੜਾ ਉਹ ਹਲਕਾ ਪੁਰਾਣਾ ਫਤਿਹਗੜ੍ਹ ਉਹ ਡੇਰਾ ਬਾਬਾ ਨਾਨਕ 'ਚ ਚਲੇ ਗਿਆ ਸੀ। ਤੇ 29-30 ਬੂਥਾਂ ਦੇ ਨਾਲ ਤੇ ਮਸਲਾ ਨਹੀਂ, ਸਾਡੇ ਜਿਹੜੇ 100 ਤੋਂ ਵੱਧ ਪਿੰਡ ਇੱਥੇ ਸੀ, ਅਸੀਂ ਤਦ ਵੀ ਆਖਿਆ ਚਲੋ ਸਾਨੂੰ ਟਿਕਟ ਮਿਲ ਗਈ, ਅਸੀਂ ਉੱਥੇ ਜਾ ਕੇ ਲੜਾਈ ਲੜਨੀ ਚਾਹੀਦੀ ਆ। ਉਹਨੂੰ ਪੱਕਾ ਇਰਾਦਾ ਬਣਾ ਕੇ ਨਾ ਤੇ ਉਹਨੂੰ ਜਿਹੜਾ ਆ ਉਹ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਆ। ਕ੍ਰਿਟਿਸਿਜ਼ਮ ਕੀਤਿਆਂ ਕੋਈ ਬਹੁਤਾ ਜ਼ਿਆਦਾ ਉਹਦੇ 'ਚ ਫਾਇਦਾ ਨਹੀਂ ਆਉਂਦਾ। ਸਿਆਣਾ ਆ, ਪਰਮਾਤਮਾ ਉਹਨੂੰ ਸੁਮੱਤ ਬਖਸ਼ੇ। ਉਹ ਜਿਹੜੇ ਬੰਦੇ ਨਹੀਂ ਉਹਦੇ ਨਾਲ ਤੁਰੇ, ਉਹਨਾਂ ਨੂੰ ਤੋਰਨ ਦੀ ਕੋਸ਼ਿਸ਼ ਕਰੇ। ਅਸੀਂ ਵੀ ਜਿਹੜੇ ਬੰਦੇ ਸਾਡੇ ਤੋਂ ਪਿਛਾਂ ਸੀ, ਅਸੀਂ ਉਹਨਾਂ ਨੂੰ ਬੇਨਤੀ ਕਰ ਰਹੇ ਹਾਂ ਵੀ ਅਕਾਲੀ ਦਲ ਹੀ ਆਪਣਾ ਆ ਸਾਰਾ, ਇੱਕ ਬੰਦੇ ਨਾਲ ਨਹੀਂ ਜੁੜਨ ਦੀ ਲੋੜ, ਪਾਰਟੀ ਨਾਲ ਜੁੜਨ ਦੀ ਲੋੜ ਹੁੰਦੀ ਹੈ। ਸਾਰਿਆਂ ਨੂੰ ਪਾਰਟੀ ਦੇ ਨਾਲ ਖਲੋਣਾ ਚਾਹੀਦਾ। ਮੇਰੀ ਤੇ ਇਹੋ ਹੀ ਸਾਰਿਆਂ ਨੂੰ ਅਪੀਲ ਹੈ।
ਆਮ ਆਦਮੀ ਪਾਰਟੀ 13-0 ਦਾ ਨਾਅਰਾ ਦਿੱਤਾ ਆਪਣਾ ਦਿੱਤਾ ਜਾ ਰਿਹਾ, ਕੀ ਲੱਗਦਾ?
ਉਹ ਮੈਂ ਕਹਿੰਦਾ ਉਹਨੂੰ ਭੁਲੇਖਾ ਲੱਗ ਗਿਆ, ਪਤਾ ਨਹੀਂ ਗਾ ਉਹ ਕਿਤੇ 20-0 ਨਾ ਆਖ ਦਿੰਦੇ, ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਤੇ ਗੱਪ ਮਾਰਨੀ ਆ ਤੇ ਛੋਟੀ ਕਿਉਂ ਮਾਰਨੀ ਆ। ਉਹਨਾਂ ਦਾ ਤੇ ਹਿਸਾਬ ਕਿਤਾਬ ਪੱਕਾ ਹੀ ਆ ਕਿ ਉਹਨਾਂ ਦਾ ਡੇਰਾ ਡੰਡਾ ਹੀ ਸਾਰਾ ਗੱਪਾਂ ਦੇ ਉੱਤੇ ਆ, ਤੇ ਗੱਪ ਮਾਰਨ ਲੱਗਿਆ ਸੰਕੋਚ ਕਾਹਦਾ ਕਰਨਾ ਆ? ਉਹ ਇਸ ਕਰਕੇ ਉਹ ਜੋ ਮਰਜ਼ੀ ਆਖੀ ਜਾਣ। ਹੁਣ ਰਿਜ਼ਲਟ ਤੇ ਆ ਹੀ ਜਾਣਾ ਆ, 4 ਜੂਨ ਨੂੰ ਆ ਜਾਊਗਾ, ਕਿੰਨੀਆਂ ਆ ਜਾਂਦੀਆਂ ਨੇ ਸਾਰੇ ਸਾਹਮਣੇ ਆ ਹੀ ਜਾਣੀਆਂ ਨੇ। ਹੁਣ 13 ਕੈਂਡੀਡੇਟ ਤਾਂ ਆਪਣੇ ਕੋਲੋਂ ਲੱਭੇ ਨਹੀਂ ਪਾਰਟੀ ਨੂੰ, ਤੁਹਾਡੇ ਸਾਹਮਣੇ ਹੀ ਆ। ਮੰਗਵੇਂ ਕੈਂਡੀਡੇਟ ਫੜ ਕੇ ਜਿਹੜੇ ਲਿਆ ਕੇ ਖੜੇ ਕੀਤੇ ਆ, ਕੱਲ ਨੂੰ ਇਹਨਾਂ ਨੇ ਫੇਰ ਪਾਰਟੀ ਨਾਲ ਰਹਿਣਾ ਨਹੀਂ ਰਹਿਣਾ, ਪਹਿਲੋਂ ਇਹ ਗੱਲ ਦੀ ਗਰੰਟੀ ਤੇ ਦੇ ਲੈਣ ਮਾਨ ਸਾਹਿਬ, ਫੇਰ ਹੀ ਅਗਲੀ ਗੱਲ ਦਾ ਪਤਾ ਲੱਗੂਗਾ। ਬਾਕੀ ਉਹਨਾਂ ਦੀਆਂ ਗੱਪਾਂ ਉਹਨਾਂ ਨੂੰ ਮੁਬਾਰਕ, ਸਾਨੂੰ ਕੀ ਇਤਰਾਜ਼ ਆ, ਭਾਵੇਂ 13 ਦੀਆਂ ਵੀ 26 ਆਖ ਛੱਡਣ, ਆਪੇ ਆਉਣ ਵਾਲੇ ਸਮੇਂ 'ਚ ਲੋਕਾਂ ਨੇ ਫੈਸਲਾ ਕਰਨਾ।
ਸਰ, ਗੱਲ ਕਰੀਏ ਨਸ਼ਿਆਂ ਦੇ ਮੁੱਦਿਆਂ ਤੇ, ਤੇ ਉਹ ਕਹਿੰਦੇ ਵੀ ਅਕਾਲੀ ਦਲ ਦੀ ਦੇਣ ਹੈ, ਚਿੱਟਾ ਲਿਆਉਣ ਵਾਲੇ ਅਕਾਲੀ ਦਲ ਹੈ।
ਗੱਲ ਇਹ ਆ ਜੀ, ਵੇਖੋ, ਇਹ ਜਿਹੜੀਆਂ ਪਾਰਟੀਆਂ ਹੁੰਦੀਆਂ ਨਾ, ਇਹਨਾਂ ਦਾ ਕੰਮ ਹੁੰਦਾ ਆ ਆਪਣੀਆਂ ਵਿਰੋਧੀ ਪਾਰਟੀਆਂ ਨੂੰ ਭੰਡਣਾ। ਇਹਨੂੰ ਇਹ ਪਤਾ ਹੋਣਾ ਚਾਹੀਦਾ ਆ ਵੀ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਕਿਤੇ ਵਿਰਲਾ ਵਿਰਲਾ ਉਦੋਂ ਨਸ਼ੇ ਦੀ ਗੱਲ ਸੀ ਸਾਹਮਣੇ ਆਉਂਦੀ। ਔਰ ਸਾਨੂੰ ਯਾਦ ਆ ਕਿ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ 4 ਹਫ਼ਤਿਆਂ 'ਚ ਨਸ਼ਾ ਖਤਮ ਕਰਨ ਦੀ ਗੱਲ ਕੀਤੀ ਸੀ। ਉਹ ਵੀ ਲੰਘ ਗਿਆ ਸਮਾਂ, ਕਈ ਗੁਣਾ ਨਸ਼ਾ ਉਦੋਂ ਵੱਧ ਗਿਆ, ਉਹਦੇ ਨਾਲੋਂ 10, 15, 20 ਗੁਣਾ ਨਸ਼ਾ ਹੁਣ ਇਹਨਾਂ ਦੀ ਸਰਕਾਰ 'ਚ ਵੱਧ ਗਿਆ। ਤੁਹਾਡੇ ਸਾਹਮਣੇ ਹੁਣ ਘਰ ਘਰ ਨਸ਼ਾ ਮਿਲਣ ਡਿਆ ਹੈ, ਕਿਸੇ ਨੂੰ ਕੋਈ ਭੁਲੇਖਾ ਨਹੀਂਗਾ ਵੀ ਨਸ਼ਾ ਹੁਣ ਇਹਨਾਂ ਨੂੰ ਬੰਦਾ ਪੁੱਛੇ, ਉਦੋਂ ਤੇ ਇਹਨਾਂ ਐਲੀਗੇਸ਼ਨ ਲਾਤਾ, ਹੁਣ ਕੌਣ ਵਿਕਾਉਣ ਡਿਆ? ਹੁਣ ਫਿਰ ਭਗਵੰਤ ਮਾਨ ਵਿਕਾਉਣ ਡਿਆ ਨਸ਼ਾ। ਇਹ ਗੱਲਾਂ ਜਿਹੜੀਆਂ ਕਰ ਲੈਣੀਆਂ ਸੌਖੀਆਂ ਨੇ, ਇੱਕ ਦੂਜੇ ਤੇ ਦੂਸ਼ਣ ਲਾਉਣ ਲੱਗਿਆਂ ਵੀ ਸੋਚਣਾ ਚਾਹੀਦਾ ਵੀ ਇਹ ਦੂਸ਼ਣ ਲਾਉਣ ਦੇ ਵਿੱਚ ਕੋਈ ਖਾਸ ਗੱਲ ਹੈਗੀ ਆ। ਇਹ ਜਦੋਂ ਚੀਜ਼ ਬਿਮਾਰੀ ਫੈਲੀ ਆ ਨਸ਼ੇ ਦੀ, ਇਹਦੇ 'ਚ ਸਾਰਿਆਂ ਨੂੰ ਸਾਨੂੰ ਇਕੱਠਿਆਂ ਹੋ ਕੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਸਾਰਿਆਂ ਬੱਚਿਆਂ ਨੂੰ ਸਾਨੂੰ ਘਰ ਘਰ ਸੋਚਣਾ ਚਾਹੀਦਾ, ਮੇਰੇ ਗੁਆਂਢ ਦਾ ਬੱਚਾ ਤਾਂ ਨਹੀਂ ਕੋਈ ਨਸ਼ਾ ਕਰਨ ਡਿਆ, ਉਹਦੇ ਮਾਂ ਪਿਓ ਨੂੰ ਨਾਲ ਲੈ ਕੇ ਕੋਸ਼ਿਸ਼ ਕਰਕੇ ਸਾਨੂੰ ਇਹਦੇ ਤੇ ਕੰਟਰੋਲ ਕਰਨਾ ਚਾਹੀਦਾ। ਸਾਡਾ ਆਉਣ ਵਾਲੇ ਸਮੇਂ ਵਾਸਤੇ ਜਵਾਨੀ ਨੂੰ ਬਚਾਉਣ ਲਈ ਰਾਜਨੀਤੀ ਨਹੀਂ ਕਰਨੀ ਚਾਹੀਦੀ, ਜਵਾਨੀ ਬਚਾਉਣ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ ਇਕੱਠਿਆਂ ਹੋ ਕੇ ਕੰਮ ਕਰਨਾ ਚਾਹੀਦਾ।
ਅਕਾਲੀ ਦਲ ਦਾ ਜਿਹੜਾ ਮੁਕਾਬਲਾ ਕਿਹੜੀ ਪਾਰਟੀ ਨਾਲ ਮੰਨਦੇ ਜਿਸ ਵਕਤ?
ਵੇਖੋ, ਅਕਾਲੀ ਦਲ ਦਾ ਬੇਸਿਕਲੀ ਇਹਨਾਂ ਦੇ ਵਿੱਚੋਂ ਤੇ ਕਿਸੇ ਕਿਸਮ ਦੀ ਕੋਈ ਗੱਲ ਜਿਹੜੀ ਐ ਇਸ ਵੇਲੇ ਤੇ ਮੇਰੇ ਹਿਸਾਬ ਨਾਲ ਸਾਡੇ ਜ਼ਿਲ੍ਹੇ 'ਚ ਤੇ ਸਭ ਪਿੱਛੇ ਤੁਰੇ ਫਿਰਦੇ ਨੇ। ਇੱਕ ਤੇ ਤੁਹਾਨੂੰ ਪਤਾ ਪਾਰਟੀ ਕੈਂਡੀਡੇਟ ਹੀ ਨਹੀਂ ਅਨਾਉਂਸ ਕਰ ਸਕੀ, ਦੂਜੀ ਨੂੰ ਲੱਭਿਆ ਨਹੀਂ ਉਹਨੇ, ਉਹ ਵਿਚਾਰੇ ਸ਼ੈਰੀ ਨੂੰ ਫੇਰ ਦੇ ਦਿੱਤਾ ਆ। ਹਾਂਜੀ, ਤੀਜਾ ਜਿਹੜਾ ਆ ਹੁਣ ਇਸ ਵੇਲੇ ਉਹ ਕੈਂਡੀਡੇਟ ਜਿਹੜਾ ਆ ਹੁਣ ਉਹਨਾਂ ਨੇ ਦਿੱਤਾ ਆ, ਬੱਬੂ ਨੂੰ ਦਿੱਤਾ। ਬੱਬੂ ਮੇਰੇ ਨਾਲ ਹੀ ਐਮਐਲਏ ਹੁੰਦਾ ਸੀ, ਉਹ ਵਿਚਾਰਾ ਜੈਂਟਲ ਜਿਹਾ ਬੰਦਾ ਆ, ਉੱਠ ਕੇ ਤੁਰਨ ਜੋਗਾ ਹੀ ਨਹੀਂਗਾ, ਗੱਲ ਹੀ ਨਹੀਂ ਕਰਨ ਜੋਗਾ, ਤੇ ਉਹਨੇ ਵਿਚਾਰੇ ਨੇ ਕਾਹਦਾ ਪਾਰਲੀਮੈਂਟ ਦੇ ਵਿੱਚ ਮੁੱਦਾ ਉਠਾਉਣਾ ਆ। ਸਰਦਾਰ ਦਲਜੀਤ ਸਿੰਘ ਚੀਮਾ ਵਧੀਆ ਸਪੀਕਰ ਨੇ, ਠੋਕ ਕੇ ਗੱਲ ਰੱਖ ਸਕਦੇ ਨੇ, ਵਧੀਆ ਬੁਲਾਰੇ ਨੇ, ਔਰ ਉਹਨਾਂ ਤੇ ਆਸ ਆ ਕਿ ਉਹ ਗੁਰਦਾਸਪੁਰ ਦੀ ਨਹੀਂ, ਸਾਰੇ ਪੰਜਾਬ ਦੀ ਗੱਲ ਜਿਹੜੀ ਆ ਪਾਰਲੀਮੈਂਟ ਪੂਰੀ ਮਜ਼ਬੂਤੀ ਨਾਲ ਰੱਖਣਗੇ। ਇਸ ਕਰਕੇ ਸਾਨੂੰ ਖੁਸ਼ੀ ਹੈ, ਸਾਡਾ ਕੈਂਡੀਡੇਟ ਸਾਰਿਆਂ 'ਚ ਇਸ ਵੇਲੇ ਹਰ ਤਰੀਕੇ ਨਾਲ ਕੁਆਲੀਫਿਕੇਸ਼ਨ ਦੇ ਨਜ਼ਰੀਏ ਨਾਲ ਵੀ, ਤਜਰਬੇ ਦੇ ਨਜ਼ਰੀਏ ਨਾਲ ਵੀ, ਬੁਲਾਰਾ ਹੋਣ ਦੇ ਨਜ਼ਰੀਏ ਨਾਲ ਵੀ ਸਭ ਤੋਂ ਵਧੀਆ।
ਭਾਜਪਾ ਦਾ ਥਾਂ ਥਾਂ ਉਮੀਦਵਾਰਾਂ ਦਾ ਜਿਹੜਾ ਹੋ ਰਿਹਾ ਵਿਰੋਧ ਰਿਹਾ, ਕਿਸਾਨ ਕਰ ਰਹੇ ਨੇ, ਉਹ ਇੱਕ ਹੰਸਰਾਜ ਦੀ ਰੈਲੀ 'ਚ ਕਿਸਾਨਾਂ ਨੂੰ ਕੁੱਟਿਆ ਗਿਆ।
ਵੇਖੋ, ਇਹ ਗੱਲ ਜਿਹੜੀ ਆ ਨਾ ਜੀ, ਵਿਰੋਧ ਕਰਨਾ ਹਰ ਇੱਕ ਦਾ ਹੱਕ ਆ। ਜੋ ਕਿਸਾਨਾਂ ਦੇ ਨਾਲ ਬੀਜੇਪੀ ਨੇ ਹੁਣ ਤੱਕ ਕੀਤਾ ਆ, ਸਵਾ ਸਾਲ ਦੇ ਕਰੀਬ ਉੱਥੇ ਦਿੱਲੀ ਵਿਚਾਰੇ ਬੈਠੇ ਰਹੇ ਨੇ ਮੀਂਹਾਂ ਝੱਖੜ ਹਨੇਰੀਆਂ ਦੇ ਵਿੱਚ। ਮੇਰੇ ਵਰਗਾ ਬੰਦਾ ਵੀ ਉੱਥੇ ਪਰਨਾ ਬੰਨ੍ਹ ਕੇ, ਚਾਦਰ ਬੰਨ੍ਹ ਕੇ 4 ਦਿਨ ਕੈਂਪ 'ਚ ਰਹਿ ਆਉਂਦਾ ਰਿਹਾ, ਕਿਉਂਕਿ ਸਾਡੇ ਨਸਲਾਂ ਫਸਲਾਂ ਦਾ ਸਵਾਲ ਆ। ਸਾਡੇ ਪੰਜਾਬ ਨੂੰ ਗਰਕ ਕਰ ਦੇਣਾ ਚਾਹੁੰਦੇ ਆ ਜੋ ਬੀਜੇਪੀ ਦੀਆਂ ਪਾਲਿਸੀਆਂ ਨੇ, ਜੋ ਕਾਰਪੋਰੇਟ ਜਿਸ ਤਰੀਕੇ ਨਾਲ ਸਾਰਾ ਕਬਜ਼ਾ ਕਰਨ ਵਾਲੇ ਬੰਨੇ ਤੁਰੇ ਨੇ। ਇਹ ਚੀਜ਼ ਜਿਹੜੀ ਆ ਬੜੀ ਖਤਰਨਾਕ ਆ। ਉੱਥੋਂ ਬਚਣ ਵਾਸਤੇ ਸਾਰੇ ਕਿਸਾਨ, ਭਾਵੇਂ ਉਹ ਕਿਸੇ ਵੀ ਪਾਰਟੀ ਨਾਲ ਨੇ, ਉਹ ਸਾਰੇ ਬੀਜੇਪੀ ਦੇ ਵਿਰੋਧ 'ਚ ਨੇ ਵੀ ਅਸੀਂ ਐਸੀ ਨਾਮੁਰਾਦ ਪਾਰਟੀ ਜਿਹੜੇ ਪੰਜਾਬ ਨੂੰ ਮਾਰ ਦੇਣਾ ਚਾਹੁੰਦੀ ਆ, ਅਸੀਂ ਇਹਨਾਂ ਦੇ ਜਿਹੜੇ ਇੱਥੇ ਪੰਜਾਬ ਦੇ ਵਿੱਚੋਂ ਉਮੀਦਵਾਰਾਂ ਨੂੰ ਨਹੀਂ ਜਿੱਤਣ ਦੇਣਾ ਚਾਹੀਦਾ। ਔਰ ਮੈਂ ਸਮਝਦਾ ਆ ਕਿ ਇਹ ਤਗੜਿਆਂ ਹੋ ਕੇ ਇਹਨਾਂ ਦਾ ਵਿਰੋਧ ਕਰਨਾ ਚਾਹੀਦਾ ਤਾਂ ਕਿ ਇਹਨਾਂ ਨੂੰ ਪਤਾ ਲੱਗੇ ਪੰਜਾਬ ਨਾਲ ਮੱਥਾ ਲਾਉਣਾ ਸੌਖਾ ਨਹੀਂ।
ਲਾਸਟ ਸਵਾਲ, ਅਕਾਲੀ ਦਲ ਨੂੰ ਕਿੰਨੀਆਂ ਸੀਟਾਂ ਦਓਗੇ ਇਸ ਵਾਰ?
ਵੇਖੋ, ਮੈਂ ਇਹਦੇ ਬਾਰੇ ਕੋਈ ਕਮੈਂਟਸ ਨਹੀਂ ਕਰ ਸਕਦਾ ਕਿਉਂਕਿ ਅਜੇ ਬੜਾ ਅਰਲੀ ਆ, ਅਜੇ ਪੇਪਰ ਦਾਖਲ ਨਹੀਂ ਹੋਏ। ਜਦੋਂ ਪੇਪਰ ਦਾਖਲ ਹੋ ਜਾਣਗੇ, ਸਾਰੇ ਦੂਸਰੇ ਕੈਂਡੀਡੇਟ ਵੀ ਸਾਰੇ ਆ ਜਾਣਗੇ ਮੈਦਾਨ ਵਿੱਚ, ਉਸ ਤੋਂ ਬਾਅਦ ਫਿਰ ਅਗਲਾ ਐਨਾਲਾਈਜ਼ ਕਰਕੇ ਦੱਸਾਂਗੇ ਵੀ ਅਸੀਂ ਕਿੱਥੇ ਖਲੋਤੇ ਹਾਂ ਤੇ ਦੂਸਰੀ ਪਾਰਟੀ ਕਿੱਥੇ ਖਲੋਤੀ ਹੈ।